ਦੋਸਤੋ, ਤੁਹਾਨੂੰ ਮਜ਼ਦੂਰਾਂ ਤੇ ਕਿਸਾਨਾਂ ਦੀ ਇੱਕ ਸਾਂਝੀ ਗੱਲਬਾਤ ਦਿਖਾਉਂਦੇ ਹੈਗੇ। ਇੱਕੇ ਸ਼੍ਰੇਣੀ ਵਿੱਚ ਇਕੱਠੇ ਬੈਠੇ ਨੇ, ਤੁਸੀਂ ਦੇਖ ਸਕਦੇ ਹੋ ਪਿੱਛੇ। ਆਓ ਪੂਰੀ ਗੱਲਬਾਤ ਸੁਣਾਉਂਦੇ ਆ ਵੀ ਕੀ ਗੱਲਬਾਤ ਹੈ। ਆਜੋ ਕਰਾਂ ਦੋਸਤੋ, ਦੇਖ ਦੇਖ।
ਜੀ ਕਾ ਖਾਲਸਾ। ਸਾਰੀ ਸੰਗਤ ਨੂੰ ਬੇਨਤੀ ਹੈ, ਜਿਹੜੀ ਇਹ ਘਟਨਾ ਵਾਪਰੀ ਹੈ, ਠੀਕ ਹੈ, ਅਣਦੇਖੀ ਚ ਵਾਪਰੀ ਹੈ। ਚਲੋ ਜੋ ਵੀ ਹੋਇਆ, ਹਰਭਗਵਾਨ ਦੇ ਜੋ ਸੱਟਾਂ ਮਾਰੀਆਂ ਗਈਆਂ ਜਾਂ ਜੋ ਵੀ ਮਰਜ਼ੀ ਹੋਇਆ, ਇਹ ਗਲਤੀ ਹੈ, ਹੋਣਾ ਨਹੀਂ ਚਾਹੀਦਾ ਸੀ। ਜੋ ਵੀ ਹੋਇਆ ਹੋਇਆ, ਨਹੀਂ ਹੋਣਾ ਚਾਹੀਦਾ, ਇਹਦੀ ਅਸੀਂ ਮਾਫੀ ਚਾਹੁੰਦੇ ਹਾਂ। ਠੀਕ ਹੈ, ਅੱਗੇ ਵਾਸਤੇ ਪਰ ਦੋਵੇਂ ਤਰ੍ਹਾਂ ਦਾ ਸੰਬੰਧ ਬਣਾ ਕੇ ਰੱਖੋ।
ਸਰਪੰਚ ਇੱਧਰ ਆ ਜਾਓ, ਉਰੇ। 9-10 ਕੇ ਬੋਲ। ਕੱਲਾ ਕੱਲਾ ਨਾਮ, ਕੱਲਾ ਕੱਲਾ।
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ। ਜੋ ਸਾਥੋਂ ਗਲਤੀ ਹੋਈ ਹੈ, ਅਸੀਂ ਉਹਦੀ ਮਾਫੀ ਮੰਗਦੇ ਹਾਂ ਤੇ ਅੱਗੇ ਤੋਂ ਐਵੇਂ ਦੀ ਗਲਤੀ ਨਹੀਂ।
ਮੇਰਾ ਨਾਮ ਬਿੱਲੂ ਸਿੰਘ ਹੈ ਜੀ। ਸਭ ਤੋਂ ਗਲਤੀ ਹੋਈ ਹੈ, ਥੱਪੜ ਵੱਜੇ, ਕੋਈ ਗੱਲ ਨਹੀਂ, ਅਸੀਂ ਸਾਰੇ ਸਭ ਤੋਂ ਮਾਫੀ ਮੰਗਦੇ ਹਾਂ।
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ। ਜੋ ਵੀ ਗਲਤੀ ਹੋਈ ਹੈ, ਅਸੀਂ ਉਹਦਾ ਮਾਫੀ ਮੰਗਦੇ ਹਾਂ।
ਮੇਰਾ ਨਾਮ ਵਿੰਦਰ ਸਿੰਘ ਹੈ ਜੀ। ਜੋ ਵੀ ਸਾਥੋਂ ਗਲਤੀ ਹੋਈ ਹੈ, ਅਸੀਂ ਮਾਫੀ ਮੰਗਦੇ ਹਾਂ।
ਮੇਰਾ ਨਾਮ ਮਿੱਟੂ ਸਿੰਘ ਹੈ ਜੀ। ਜੋ ਗਲਤੀ ਹੋਈ, ਮਾਫੀ ਮੰਗਦਾ।
ਮੇਰਾ ਨਾਮ ਚਮਕੌਰ ਸਿੰਘ ਹੈ ਜੀ। ਜੋ ਗਲਤੀ ਹੋਈ, ਉਹਦੀ ਮਾਫੀ ਮੰਗਦੇ ਹਾਂ।
ਉਹ ਇੱਥੇ ਜਿਹੜੀ ਭਾਵਨਾ ਚੋਂ ਸਾਨੂੰ ਇਹ ਲੱਗਿਆ, ਜਾਣੀ ਅੰਦਰਲੀ ਭਾਵਨਾ ਦੇ ਵਿੱਚੋਂ।